ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਆਪਣੀ ਸ਼ਖਸੀਅਤ ਨੂੰ ਸਵਾਰਨ ਲਈ, ਉਦਾਸੀ ਦੇ ਪਲਾਂ ਵਿੱਚੋਂ ਨਿਕਲ ਕੇ ਮਨ ਨੂੰ ਹਲਕਾ ਕਰਨ ਲਈ ਤੇ ਕਈ ਵਾਰ ਆਪਣਿਆਂ ਵੱਲੋਂ ਹੀ ਮੁੱਖ ਮੋੜ ਲੈਣ ਦੇ ਆਲਮ ਤੋਂ ਨਿਜਾਤ ਲੈਣ ਲਈ ਕਈ ਬੋਲ, ਕਈ ਅਲਫਾਜ਼ ਅਜਿਹੇ ਹੁੰਦੇ ਹਨ ਜੋ ਸਾਡੇ ਮਨ ਨੂੰ ਫੁੱਲ ਵਰਗਾ ਹੌਲਾ ਕਰਕੇ ਸਾਡੇ ਮਨ ਵਿੱਚ ਖੇੜਾ ਲੈ ਆਉਂਦੇ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਅਜਿਹੇ ਹੀ ਕੁਝ ਦਿਲ ਟੁੰਬਵੇਂ ਅਲਫਾਜ਼। ਪਰੇਸ਼ਾਨੀ ਦਾ ਕੋਈ ਪੈਮਾਨਾ ਨਹੀਂ ਹੁੰਦਾ। ਕਈ ਤਾਂ ਸਾਹਮਣੇ ਵਾਲੇ ਨੂੰ ਖੁਸ਼ ਵੇਖ ਕੇ ਹੀ ਪਰੇਸ਼ਾਨ ਹੋ ਜਾਂਦੇ ਨੇ। ਇਨਸਾਨ ਵੀ ਕਿੰਨਾ ਅਜੀਬ ਹੈ। ਪੁੰਨ ਕਰਨ ਵੇਲੇ ਤੇ ਅਰਦਾਸ ਕਰਨ ਵੇਲੇ ਸਮਝਦਾ ਹੈ ਕਿ ਪਰਮਾਤਮਾ ਸਭ ਦੇਖ ਰਿਹਾ ਹੈ, ਪਰ ਪਾਪ ਕਰਨ ਵੇਲੇ ਸੋਚਦਾ ਹੈ ਕਿ ਕੋਈ ਨਹੀਂ ਦੇਖ ਰਿਹਾ। ਆਦਮੀ ਦੇ ਸ਼ਬਦ ਨਹੀਂ, ਉਹਦਾ ਵਕਤ ਬੋਲਦਾ ਹੈ। ਦੋ ਜਹਾਨਾਂ ਵਿੱਚ ਫਰਕ ਸਿਰਫ ਸਾਹਾਂ ਦਾ ਹੈ। ਜੇ ਸਾਹ ਚੱਲ ਰਹੇ ਨੇ ਤਾਂ ਇਸ ਜਹਾਨ ਵਿੱਚ, ਜੇ ਸਾਹ ਰੁਕ ਗਏ ਤਾਂ ਫਿਰ ਉਸ ਜਹਾਨ ਵਿੱਚ। ਜੀਵਨ ਵਿੱਚ ਤਿੰਨ ਗੱਲਾਂ ਦਾ ਖਿਆਲ ਰੱਖੋ: ਖੁਸ਼ੀ ਵਿੱਚ ਵਾਅਦਾ ਨਾ ਕਰੋ, ਕ੍ਰੋਧ ਵਿੱਚ ਜਵਾਬ ਨਾ ਦਿਓ ਤੇ ਦੁੱਖ ਵਿੱਚ ਫੈਸਲਾ ਨਾ ਕਰੋ। ਕਿਤੇ ਨਾ ਕਿਤੇ ਕਰਮਾਂ ਦਾ ਡਰ ਹੈ, ਨਹੀਂ ਤਾਂ ਤੀਰਥ ਸਥਾਨਾਂ ਦੇ ਸਰੋਵਰਾਂ ਤੇ ਇੰਨੀ ਭੀੜ ਦੇਖਣ ਨੂੰ ਨਾ ਮਿਲਦੀ। ਮਨੁੱਖ ਆਪਣੇ ਆਪ ਨੂੰ ਐਵੇਂ ਹੀ ਵੱਡਾ ਤੇ ਮਹਾਨ ਸਮਝਣ ਦਾ ਭਰਮ ਪਾਲੀ ਫਿਰਦਾ ਹੈ। ਜੇ ਸਾਰੇ ਬ੍ਰਹਿਮੰਡ ਦੇ ਮੁਕਾਬਲੇ ਦੇਖੀਏ ਤਾਂ ਸਾਡੀ ਸਾਰੀ ਧਰਤੀ ਇੱਕ ਕਿਣਕੇ ਤੋਂ ਵੱਧ ਨਹੀਂ ਹੈ ਤੇ ਸਾਰੀ ਧਰਤੀ ਦੇ ਮੁਕਾਬਲੇ ਇੱਕ ਮਨੁੱਖ ਦੀ ਹਸਤੀ ਕਿੰਨੀ ਕੁ ਵੱਡੀ ਹੋ ਸਕਦੀ ਹੈ। ਪਾਪ ਸਰੀਰ ਨਹੀਂ ਕਰਦਾ, ਵਿਚਾਰ ਕਰਦੇ ਨੇ। ਤੀਰਥ ਅਸਥਾਨਾਂ ਦੇ ਸਰੋਵਰ ਸਰੀਰ ਨੂੰ ਧੋ ਸਕਦੇ ਹਨ, ਵਿਚਾਰਾਂ ਨੂੰ ਨਹੀਂ। ਰਿਸ਼ਤੇ ਮੁਫਤ ਵਿੱਚ ਨਹੀਂ ਮਿਲਦੇ ਤੇ ਨਾ ਕੁਰਬਾਨੀ ਬਿਨਾਂ ਨਿਭਾਏ ਹੀ ਜਾਂਦੇ ਨੇ। ਯਾਦ ਰੱਖੋ, ਮੁਫਤ ਵਿੱਚ ਤਾਂ ਹਵਾ ਵੀ ਨਹੀਂ ਮਿਲਦੀ, ਕਿਉਂਕਿ ਇੱਕ ਸਾਹ ਛੱਡੇ ਬਿਨਾਂ ਦੂਜਾ ਸਾਹ ਵੀ ਨਹੀਂ ਆਉਂਦਾ। ਜਦੋਂ ਕੱਲ੍ਹ ਦਾ ਦਿਨ ਦੇਖਿਆ ਹੀ ਨਹੀਂ ਤਾਂ ਅੱਜ ਦਾ ਦਿਨ ਕਿਉਂ ਖਰਾਬ ਕਰਨਾ? ਜਿਸ ਘੜੀ ਵਿੱਚ ਅੱਜ ਹੱਸ ਸਕਦੇ ਹਾਂ, ਉਸ ਘੜੀ ਵਿੱਚ ਕੱਲ੍ਹ ਲਈ ਕਿਉਂ ਰੋਣਾ? ਜੋ ਲੋਕ ਮਨ ਵਿੱਚ ਉਤਰਦੇ ਨੇ, ਉਹਨਾਂ ਨੂੰ ਸੰਭਾਲ ਕੇ ਰੱਖੋ ਤੇ ਜੋ ਲੋਕ ਮਨ ਵਿੱਚੋਂ ਉਤਰਦੇ ਨੇ, ਉਹਨਾਂ ਤੋਂ ਜਰਾ ਬਚ ਕੇ ਹੀ ਰਹੋ। ਸਮਝਦਾਰ ਵਿਅਕਤੀ ਉਹ ਨਹੀਂ ਹੁੰਦਾ ਜੋ ਇੱਟ ਦਾ ਜਵਾਬ ਪੱਥਰ ਨਾਲ ਦੇਵੇ, ਸਗੋਂ ਸਮਝਦਾਰ ਉਹ ਹੁੰਦਾ ਹੈ ਜੋ ਸੁੱਟੀਆਂ ਹੋਈਆਂ ਇੱਟਾਂ ਨਾਲ ਆਪਣਾ ਆਸ਼ੀਆਨਾ ਬਣਾ ਲੈਂਦਾ ਹੈ। ਦੂਸਰਿਆਂ ਦੀਆਂ ਸ਼ਰਤਾਂ ਤੇ ਸੁਲਤਾਨ ਬਣਨ ਨਾਲੋਂ ਚੰਗਾ ਹੈ ਆਪਣੀ ਹੀ ਮੌਜ ਦਾ ਫਕੀਰ ਬਣ ਜਾਣਾ।
ਪੱਚੀ ਕੁ ਸਾਲ ਦੀ ਉਮਰ ਤੱਕ ਪਰਵਾਹ ਨਹੀਂ ਹੁੰਦੀ ਕਿ ਲੋਕ ਕੀ ਕਹਿਣਗੇ। ਪੰਜਾਹ ਸਾਲ ਤੱਕ ਇਸ ਡਰ ਵਿੱਚ ਜਿਉਂਦੇ ਹਾਂ ਕਿ ਲੋਕ ਕੀ ਕਹਿਣਗੇ। ਪੰਜਾਹ ਸਾਲ ਤੋਂ ਬਾਅਦ ਪਤਾ ਚੱਲਦਾ ਹੈ ਕਿ ਸਾਡੇ ਬਾਰੇ ਤਾਂ ਕੋਈ ਸੋਚ ਹੀ ਨਹੀਂ ਸੀ ਰਿਹਾ, ਅਸੀਂ ਐਵੇਂ ਹੀ ਮਨ ਵਿੱਚ ਫੋਕੇ ਭਰਮ ਪਾਲ ਕੇ ਹੀ ਤੁਰਦੇ ਰਹੇ ਹਾਂ। ਸਮਾਂ ਸਭ ਦਾ ਆਉਂਦਾ ਹੈ, ਕਿਸੇ ਦਾ ਦੇਰ ਨਾਲ ਤੇ ਕਿਸੇ ਦਾ ਸਵੇਰ ਨਾਲ। ਜਦੋਂ ਤਲਾਬ ਭਰਦਾ ਹੈ ਤਾਂ ਡੁੱਬ ਰਹੀਆਂ ਕੀੜੀਆਂ ਨੂੰ ਮੱਛੀਆਂ ਖਾ ਜਾਂਦੀਆਂ ਹਨ ਤੇ ਜਦੋਂ ਤਲਾਬ ਸੁੱਕਦਾ ਹੈ ਤਾਂ ਮੱਛੀਆਂ ਨੂੰ ਕੀੜੀਆਂ ਖਾ ਜਾਂਦੀਆਂ ਹਨ। ਤਦੇ ਤਾਂ ਅਖਾਣ ਬਣਿਆ ਹੈ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ। ਤਾਂ ਇਸ ਵੀਡੀਓ ਵਿੱਚ ਬਸ ਇੰਨੇ ਕੁ ਬੋਲ। ਖੁਸ਼ ਰਹੋ, ਆਬਾਦ ਰਹੋ, ਚਿੰਤਾ ਮੁਕਤ ਹੋਵੋ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।